ਬੋਪਾਰਾਏ ਵਿਖੇ ਭਾਜਪਾ ਦੇ ਗੁਰਾਇਆਂ ਮੀਤ ਪ੍ਰਧਾਨ ਲਵਦੀਪ ਸ਼ਰਮਾ ਦੇ ਘਰ ਚੋਰੀ ਹੋ ਗਈ। ਲਵਦੀਪ ਸ਼ਰਮਾ ਨੇ ਦੱਸਿਆ ਕਿ ਉਹ ਪਿਛਲੇ ਦਸ ਦਿਨ ਤੋਂ ਕੰਮ ਦੇ ਸਿਲਸਿਲੇ ਵਿੱਚ ਪਠਾਨਕੋਟ ਗਏ ਹੋਏ ਸੀ। ਜਦੋਂ ਅੱਜ ਘਰ ਆ ਕੇ ਵੇਖਿਆ ਤਾਂ ਘਰ ਦੇ ਜਿੰਦੇ ਟੁੱਟੇ ਹੋਏ ਸਨ ਤੇ ਕਮਰਿਆਂ ਦਾ ਸਮਾਨ ਖਿਲਰਿਆ ਹੋਇਆ ਸੀ ਤੇ ਘਰ 'ਚ ਪਿਆ ਤੀਹ ਹਜ਼ਾਰ ਰੁਪਏ ਵੀ ਚੋਰ ਚੋਰੀ ਕਰਕੇ ਲੈ ਗਏ। ਸੀਸੀਟੀਵੀ ਦੇ ਕੈਮਰੇ ਤੇ ਡੀਵੀਆਰ ਵੀ ਚੋਰੀ ਕਰਕੇ ਲੈ ਗਏ। ਉਹਨਾਂ ਅੱਗੇ ਕਿਹਾ ਕਿ ਅਸੀਂ ਸਿੱਧਾ ਪਠਾਨਕੋਟ ਤੋਂ ਆ ਕੇ ਗੁਰਾਇਆਂ ਥਾਣੇ ਨੂੰ ਇਸ ਸਬੰਧੀ ਸੂਚਿਤ ਕੀਤਾ। ਉਹਨਾਂ ਕਿਹਾ ਕਿ ਹੁਣ ਤੁਸੀਂ ਜਾਓ, ਸਫ਼ਰ ਤੋਂ ਥੱਕ ਕੇ ਆਏ ਹਾਂ, ਕੱਲ੍ਹ ਨੂੰ ਦਰਖਾਸਤ ਦਿਓ ਥਾਣੇ ਆ ਕੇ ਤੇ ਸਵੇਰ ਨੂੰ। ਅਸੀਂ ਸਵੇਰ ਨੂੰ ਫਿਰ ਦਰਖਾਸਤ ਦਿੱਤੀ ਤੇ ਦੁਪਹਿਰ ਨੂੰ ਏਐਸਆਈ ਬਾਵਾ ਸਿੰਘ ਆਇਆ ਤੇ ਉਸਨੇ ਨਾ ਹੀ ਗੁਆਂਢੀਆਂ ਦੇ ਲੱਗੇ ਕੈਮਰੇ ਚੈੱਕ ਕੀਤੇ, ਉਲਟਾ ਸਾਨੂੰ ਕਹਿੰਦੇ ਕਿ ਉਹਨਾਂ ਦੀ ਮਰਜ਼ੀ ਹੈ ਕਿ ਉਹ ਪੁਲਿਸ ਨੂੰ ਕੈਮਰਾ ਦਿਖਾਉਣ ਜਾਂ ਨਾ ਵਿਖਾਉਣ। ਬਾਵਾ ਸਿੰਘ ਨੇ ਕਿਹਾ ਕਿ ਲੋਹੜੀ ਤੇ ਮਾਘੀ ਦੇ ਦਿਨ ਹੋਣ ਕਾਰਨ ਅਸੀਂ ਦੋ ਦਿਨ ਬਾਅਦ ਇਸ ਚੋਰੀ ਦੀ ਜਾਂਚ ਕਰਾਂਗੇ ਤੇ ਮੇਰੀ ਮਾਤਾ ਕੋਲੋਂ ਕਾਗਜ਼ ਤੇ ਸਾਈਨ ਕਰਾ ਲਏ। ਜ਼ਿਕਰਯੋਗ ਹੈ ਕਿ ਚੋਰੀ ਦੀਆਂ ਘਟਨਾਵਾਂ ਆਏ ਦਿਨ ਹੁੰਦੀਆਂ ਰਹਿੰਦੀਆਂ ਹਨ, ਪਰ ਪੁਲਿਸ ਇੰਨੀ ਬੇਪਰਵਾਹ ਹੈ ਕਿ ਚੋਰੀ ਦੀ ਜਾਂਚ ਕਰਨ ਦੀ ਜਗ੍ਹਾ ਤੇ ਦੋ ਦਿਨ ਬਾਅਦ ਜਾਂਚ ਕਰਨ ਦਾ ਕਹਿ ਕੇ ਚਲੇ ਗਏ। ਪੁਲਿਸ ਦੀ ਅਣਗਹਿਲੀ ਕਾਰਨ ਹੀ ਚੋਰੀ ਦੀਆਂ ਵਾਰਦਾਤਾਂ ਦਿਨ ਰਾਤ ਵੱਧ ਰਹੀਆਂ ਹਨ। ਜਦੋਂ ਇਸ ਸਬੰਧੀ ਏਐਸਆਈ ਬਾਵਾ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਇਹ ਗੱਲ ਅਸੀਂ ਨਹੀਂ ਕਹੀ, ਇਹ ਤਾਂ ਲਵਦੀਪ ਸ਼ਰਮਾ ਨੇ ਸਾਨੂੰ ਕਿਹਾ ਸੀ। Chetna Channel ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਕੀ ਨਾਂ ਜੀ ਆਪਣਾ?
ਸੁਸ਼ਮਾ ਰਾਣੀ।
ਕੀ ਗੱਲ ਹੋਈ? ਕਿਹੜਾ ਪਿੰਡ ਆਪਣਾ?
ਬੋਪਾਰਾਏ ਪਿੰਡ।
ਕੀ ਗੱਲ ਹੋਈ?
ਆ ਕੈਮਰੇ ਵੀ ਸਾਡੇ ਲਾਹ ਕੇ ਲੈ ਗਏ ਤੇ ਸਾਡੇ ਪੈਸੇ ਵੀ ਚੋਰੀ ਕਰ ਲਏ ਘਰੋਂ।
ਅੱਛਾ, ਕਦੋਂ ਦੀ ਗੱਲ ਹੈ?
ਚੀਜ਼ਾਂ ਸਾਡੀਆਂ ਫੋਲ ਫਾਲ ਕੇ ਸੱਟ ਗਏ, ਪਤਾ ਨਹੀਂ ਸਾਨੂੰ। ਅਸੀਂ ਦਸ ਦਿਨ ਹੋ ਗਏ ਸੀ ਗਏ ਸੀ ਘਰੋਂ।
ਅੱਛਾ।
ਜਿੰਦਾ ਲਾ ਕੇ ਉੱਪਰ ਦੀ ਕੋਠੇ ਉੱਤੇ ਦੀ ਆ ਗਏ ਸਾਡੇ ਘਰ।
ਹੂੰ ਕਦੋਂ ਆਏ ਤੁਸੀਂ?
ਅਸੀਂ ਕੱਲ੍ਹ ਆਏ ਹਾਂ।
ਕਿੰਨੇ ਦਿਨ ਤੋਂ ਗਏ ਹੋਏ ਸੀ?
ਰਾਤੀ ਦਸ ਦਿਨ ਤੋਂ ਗਏ ਸੀ ਅਸੀਂ।
ਅੱਛਾ, ਕੀ ਚੋਰੀ ਕੀ ਹੋਇਆ?
ਕੈਮਰੇ ਵੀ ਚੋਰੀ ਹੋ ਗਏ, ਪੈਸੇ ਵੀ ਲੈ ਗਏ ਸਾਡੇ।
ਪੈਸੇ ਕਿੰਨੇ ਚੋਰੀ ਹੋਏ?
ਤੀਹ ਚਾਲੀ ਹਜ਼ਾਰ ਸੀਗਾ।
ਅੱਛਾ ਅੱਛਾ, ਥਾਣੇ ਕੰਪਲੇਂਟ ਕਰਤੀ?
ਹਾਂਜੀ, ਕਹਿ ਕੇ ਆਏ ਅਸੀਂ ਉਹਨਾਂ ਨੂੰ।
ਅੱਛਾ ਜੀ, ਕੀ ਮੰਗ ਕਰਦੇ ਆ?
ਉਹਨਾਂ ਨੇ ਕਿਹਾ ਸਵੇਰ ਨੂੰ ਆਇਓ, ਅਸੀਂ ਰਾਤੀ ਹਨੇਰੇ ਹੋਏ ਗਏ ਸੀ।
ਅੱਛਾ।
ਹੁਣ ਸਵੇਰ ਨੂੰ ਦਸ ਵਜੇ ਸੱਦਿਆ ਆ ਸਾਨੂੰ।
ਠੀਕ। ਕੀ ਨਾਂ ਜੀ ਆਪਣਾ?
ਮੇਰਾ ਨਾਮ ਲਵਦੀਪ ਹੈ ਭਾਜੀ।
ਕਿਹੜਾ ਪਿੰਡ?
ਪਿੰਡ ਬੋਪਾਰਾਏ।
ਕੀ ਗੱਲ ਹੋਈ?
ਭਾਜੀ, ਇਹ ਹੋਈ ਇੱਕ ਅਸੀਂ ਹੈ ਨਾ ਆਪਣੇ ਦੂਰ ਕਿਤੇ ਗਏ ਸੀ ਦਸ ਦਿਨਾਂ ਲਈ ਅਤੇ ਸਾਨੂੰ ਕਾਲ ਆਈ ਮੇਰੇ ਮਾਮੇ ਦੀ, ਜੋਨੀ ਪੁੰਜ ਦੀ ਕਾਲ ਆਈ। ਇੱਕ ਮਾਮਾ ਕਹਿੰਦਾ ਘਰ ਤੁਹਾਡੇ ਚੋਰੀ ਹੋ ਗਈ ਦੀ ਆ, ਤੁਹਾਡੇ ਕੈਮਰੇ ਪੁੱਟ ਲਏ ਆ।
ਹੂੰ ਅੱਛਾ।
ਅਤੇ ਅਸੀਂ ਉਦੋਂ ਹੀ ਵਾਪਸੀ ਕੀਤੀ ਬੋਪਾਰਾਏ।
ਹੂੰ।
ਦੇਖਿਆ, ਘਰ ਜਾ ਕੇ ਦੇਖਿਆ, ਕੈਮਰੇ ਪੁੱਟੇ ਨਿਕਲੇ, ਦਰਾਜ ਖੁੱਲ੍ਹਾ ਨਿਕਲਿਆ, ਪੈਸੇ ਵੀ ਨਿਕਲੇ ਆ ਅਤੇ ਕੱਪੜੇ ਖਿਲਰੇ ਪਏ ਸਾਰੇ। ਇੱਕ ਕੋਠੇ ਤੋਂ ਕੈਮਰਾ ਲਾਇਆ, ਇੱਕ ਗਲੀ 'ਚੋਂ ਕੈਮਰਾ ਲਾਇਆ।
ਚੋਰੀ ਕੀ ਕੀਤਾ?
ਚੋਰੀ ਤੀਹ ਚਾਲੀ ਹਜ਼ਾਰ ਰੁਪਏ ਚੱਲੇ ਆ, ਕੱਪੜੇ ਵਿੱਚੋਂ ਚੋਰੀ ਹੋ ਗਏ ਅਤੇ ਕੈਮਰੇ ਪੁੱਟ ਕੇ ਲੈ ਗਏ। ਕੈਮਰੇ, ਦੋ ਕੈਮਰੇ ਚੋਰੀ ਹੋ ਗਏ।
ਕਿੱਥੇ ਗਏ ਸੀ ਹੋਏ ਹੋਏ ਸੀ ਤੁਸੀਂ?
ਹਾਂਜੀ।
ਤੁਸੀਂ ਕਿੱਥੇ ਗਏ ਹੋਏ ਸੀ?
ਅਸੀਂ ਆਪਣੇ ਗਏ ਸੀ ਆਪਣੀ ਸਿਸਟਰ ਕੋਲ।
ਅੱਛਾ, ਕਿੰਨੇ ਦਿਨ ਲਈ?
ਇਹ ਦਸ ਦਸ ਕੁ ਦਿਨ ਲਈ ਗਏ ਸੀ, ਦਸ ਗਿਆਰਾਂ ਦਿਨ। ਅਸੀਂ ਸਾਨੂੰ ਜਦੋਂ ਪਤਾ ਲੱਗਾ ਕਿ ਸਾਡੇ ਘਰ ਚੋਰੀ ਹੋ ਗਈ, ਅਸੀਂ ਉਦੋਂ ਹੀ ਆ ਗਏ ਵਾਪਸੀ।
ਹੂੰ।
ਸਾਨੂੰ ਦਸ ਤਰੀਕ ਨੂੰ ਪਤਾ ਲੱਗਾ ਕਿ ਕਾਲ ਕੀਤੀ ਜੋਨੀ ਮਾ ਮਾਮੇ ਨੇ ਸਾਡੇ ਨੇ, ਜੋਨੀ ਮਾਮੇ ਨੇ, ਕਿ ਤੁਹਾਡੇ ਘਰ ਚੋਰੀ ਹੋ ਗਈ ਆ, ਤੁਹਾਡੇ ਕੈਮਰੇ ਪੁੱਟ ਲਏ ਆ। ਅਸੀਂ ਉਦੋਂ ਹੀ ਆ ਗਏ।
ਪੁਲਿਸ ਨੂੰ ਇਤਲਾਹ ਕੀਤੀ?
ਪੁਲਿਸ ਨੂੰ ਪਹਿਲਾਂ ਇੱਕ ਸੌ ਬਾਰਾਂ ਨੰਬਰ 'ਤੇ ਕਾਲ ਕੀਤੀ ਉੱਥੇ ਹੀ, ਅਤੇ ਲੇਡੀ ਕੋਂਸਟੇਬਲ ਆਏ ਸੀ ਅਤੇ ਜੋਨੀ ਮਾਮੇ ਨੇ ਉਹਨਾਂ ਨਾਲ ਗੱਲ ਕੀਤੀ ਅਤੇ ਉਹ ਕਹਿੰਦੇ ਤੁਸੀਂ ਲਿਖਤੀ ਦਰਖਾਸਤ ਦੇ ਦੇਵੋ ਦੇਵੋ ਅਤੇ ਅਸੀਂ ਰਾਤ ਦੇ ਰਾਤ ਵੇਲੇ ਵੀ ਪੁੱਜੇ ਦਰਖਾਸਤ ਦੇਣ। ਉਹ ਕਹਿੰਦੇ ਤੁਸੀਂ ਪਹਿਲਾਂ ਦੇਖੋ ਘਰ ਜਾ ਕੇ, ਜਿੰਦੇ ਜੁੰਦੇ ਖੋਲ੍ਹੋ ਆਪਣੇ, ਦੇਖੋ ਕਿ ਕੀ ਚੋਰੀ ਹੋਇਆ ਕੀ ਨਹੀਂ, ਫਿਰ ਸਵੇਰੇ ਦਸ ਵਜੇ ਆਈਓ ਸਾਡੇ ਕੋਲ ਦਰਖਾਸਤ ਦੇਣ।
ਅੱਛਾ।
ਅਤੇ ਸਵੇਰੇ ਫਿਰ ਅਸੀਂ ਜਾ ਕੇ ਦਰਖਾਸਤ ਦਿੱਤੀ। ਦਰਖਾਸਤ ਤੋਂ ਬਾਅਦ ਫਿਰ ਉਹ ਬਾਰਾਂ ਇੱਕ ਵਜੇ ਸਾਡੇ ਕੋਲ ਆਏ ਏ ਏ ਐਸ I Baba Singh ਅਤੇ ਨਾਲ ਇੱਕ ਹੋਰ ਸੀ ਉਹਨਾਂ ਦਾ।
ਫਿਰ?
ਅਤੇ ਉਹਨਾਂ ਨੇ ਪੂਰੀ ਜਾਂਚ ਕੀਤੀ ਕਿ ਕੈਮਰੇ ਹਾਂ ਸੱਚੀ ਟੁੱਟੇ ਸੀ ਕੈਮਰੇ। ਪੂਰੀ ਜਾਂਚ ਕਰਕੇ ਉਹਨਾਂ ਨੇ ਕਿਹਾ ਕਿ ਦੋ ਦਿਨ ਅਟਕ ਜਾਓ, ਲੋਹੜੀ ਅਤੇ ਸੰਗਰਾਂਦੀ ਲੰਘਾ ਲਓ, ਫਿਰ ਅਸੀਂ ਤੁਹਾਡੀ ਗੱਲ ਸੁਣਾਂਗੇ।
ਅੱਛਾ, ਅਤੇ ਉਹ ਜਿਹੜੇ ਨਾਲ ਤੁਹਾਡੇ ਕੈਮਰੇ ਲੱਗੇ, ਉਹ ਨਹੀਂ ਚੈੱਕ ਕੀਤੇ ਪੁਲਿਸ ਨੇ?
ਉਹ ਨਹੀਂ ਚੈੱਕ ਕੀਤੇ, ਉਹ ਕਹਿੰਦੇ ਉਹ ਨਹੀਂ ਚੈੱਕ ਉਹਨਾਂ ਨੇ ਕੀਤੇ।
ਅੱਛਾ, ਕੀ ਮੰਗ ਹੈ ਤੁਹਾਡੀ?
ਮੰਗ ਇਹ ਆ ਕਿ ਸਾ ਜਿਹੜੇ ਵੀ ਬੰਦੇ ਦੋਸ਼ੀ ਆ, ਉਹਨਾਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਅਤੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਜਿਹੜੇ ਵੀ ਹੈਗੇ, ਭਾਵੇਂ ਗਲੀ ਆ, ਗੁਆਂਢ ਆ, ਜਿਹੜੇ ਵੀ ਹੈਗੇ ਬੰਦੇ।
ਜਿਸ ਤਰ੍ਹਾਂ ਪੁਲਿਸ ਨੇ ਦੋ ਦਿਨ ਦਾ ਕਹਿ ਕੇ ਲੇਟ ਕਰਤਾ ਆ ਅਤੇ ਕਹਿੰਦੇ ਵੀ ਲੋਹੜੀ ਅਤੇ ਸੰਗਰਾਂਦ ਤੋਂ ਬਾਅਦ ਕਰੂੰਗੇ, ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਹਾਂਜੀ। ਹਾਂਜੀ। ਇਹਦੇ ਬਾਰੇ ਇਹ ਕਹਿਣਾ ਕਿ ਉਹਨਾਂ ਨੇ ਇਹ ਕਿਉਂ ਕਿਹਾ, ਕਿਉਂਕਿ ਉਹ ਪੁਲਿਸ ਆ, ਉਹ ਤਾਂ ਐਕਸ਼ਨ ਲੈ ਸਕਦੇ ਉਦੋਂ ਹੀ, ਕਿਉਂਕਿ ਕੈਮਰੇ ਟੁੱਟੇ ਸੀ।
ਹੂੰ। ਹੂੰ।
ਪਰ ਉਹਨਾਂ ਨੇ ਮੰਮੀ ਤੋਂ ਮੇਰੀ ਤੋਂ ਸਾਈਨ ਵੀ ਕਰਾ ਲਏ, ਮਾਤਾ ਤੁਸੀਂ ਸਾਈਨ ਕਰ ਦਿਓ।
ਕਾਹਤੇ ਸਾਈਨ ਕਰੇ?
ਇਹ ਪੇਪਰ 'ਤੇ ਸਾਈਨ ਕਰਾ ਲਏ।
ਖਾਲੀ ਪੇਪਰ 'ਤੇ?
ਇਹ ਨਹੀਂ, ਉੱਪਰ ਲਿਖਿਆ ਸੀ, ਸਾਰਾ ਕੁਝ ਲਿਖਿਆ ਸੀ।
ਕੀ ਲਿਖਿਆ ਸੀ?
ਕੀ ਇਹ ਲਿਖਿਆ ਸੀ ਕਿ ਇਹ ਲੋ ਤਿਉਹਾਰ ਕਰਕੇ ਦੋ ਦਿਨ ਤੋਂ ਦੋ ਦਿਨ ਤੋਂ ਬਾਅਦ ਤੁਹਾਡੀ ਤੀਸਰੇ ਦਿਨ ਸੁਣਵਾਈ ਕੀਤੇ ਕਰਾਂਗੇ, ਪੰਦਰਾਂ ਤਰੀਕ ਨੂੰ।
ਅੱਛਾ, ਠੀਕ।